ਨਮਸਕਾਰ, ਜਗਬਾਣੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸੂਬੇ ਦੇ ਤੋਂ ਇਲਾਵਾ ਦੇਸ਼ ਦੇ ਵੱਖ-ਵੱਖ ਰਾਜਾਂ ਵਿੱਚ ਲਾਲਾ ਜਗਤ ਨਰਾਇਣ ਜੀ ਦੀ 43ਵੀਂ ਬਰਸੀ ਮੌਕੇ ਖੂਨਦਾਨ ਕੈਂਪ ਲਗਾਇਆ ਗਿਆ। ਇਹ ਖੂਨਦਾਨ ਕੈਂਪ ਪੰਜਾਬ ਤੋਂ ਇਲਾਵਾ ਹੋਰ ਰਾਜਾਂ ਵਿੱਚ ਵੀ ਲਗਾਇਆ ਗਿਆ ਹੈ ਔਰ ਇਸ ਦੌਰਾਨ ਵੱਡੀ ਗਿਣਤੀ ਵਿੱਚ ਨੌਜਵਾਨਾਂ ਵੱਲੋਂ ਖੂਨਦਾਨ ਕੀਤਾ ਜਾ ਰਿਹਾ ਔਰ ਤੰਦਰੁਸਤ ਵਿਅਕਤੀ ਤੋਂ ਇਲਾਵਾ ਮਹਿਲਾਵਾਂ ਵੀ ਇਸ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਹਨ। ਅੱਜ ਤਰਨਤਾਰਨ ਵਿਖੇ ਧਾਲੀਵਾਲ ਹਸਪਤਾਲ ਵਿਖੇ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿੱਥੇ ਹਲਕਾ ਤਰਨਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਤੋਂ ਇਲਾਵਾ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਉਚੇਚੇ ਤੌਰ ਤੇ ਪਹੁੰਚੇ ਹਨ, ਜਿਨ੍ਹਾਂ ਨੇ ਕੈਂਪ ਦੀ ਸ਼ੁਰੂਆਤ ਕਰਦੇ ਹੋਏ ਮਨਜਿੰਦਰ ਸਿੰਘ ਲਾਲਪੁਰਾ ਜੋ ਵਿਧਾਇਕ ਹਨ, ਉਹਨਾਂ ਨੇ ਆਪਣਾ ਖੂਨਦਾਨ ਵੀ ਕੀਤਾ ਹੈ। ਇਸ ਦੌਰਾਨ ਅਸੀਂ ਅੱਜ ਡਾਕਟਰ ਜੋ ਸੋਹਲ ਹੈ, ਵਿਧਾਇਕ ਤਰਨਤਾਰਨ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਉਹ ਕੀ ਕਹਿਣਾ ਚਾਹੁੰਦੇ ਆ ਔਰ ਕੀ ਉਹਨਾਂ ਦਾ ਇਸ ਵਿੱਚ ਹੈਗਾ ਵਾ। ਨਮਸਕਾਰ ਡਾਕਟਰ ਸਾਹਿਬ, ਤੁਹਾਡਾ ਜਗਬਾਣੀ 'ਚ ਸਵਾਗਤ ਹੈ ਜੀ। ਅੱਜ ਤੁਸੀਂ ਕੈਂਪ ਵਿੱਚ ਆਏ ਜੀ ਔਰ ਇਹਦੇ ਵਿੱਚ ਕੀ ਅਪੀਲ ਕਰਨੀ ਚਾਹੁੰਦੇ ਨੌਜਵਾਨਾਂ ਨੂੰ ਤੁਸੀਂ?
ਦੇਖੋ ਜੀ, ਇਹ ਅੱਜ ਸ਼ਹੀਦ ਲਾਲਾ ਜਗਤ ਨਰਾਇਣ ਜੀ ਦੀ 43ਵੀਂ ਬਰਸੀ ਦੇ ਉੱਤੇ ਜਿਹੜਾ ਧਾਲੀਵਾਲ ਹਸਪੀਟਲ ਵਿਖੇ ਚੋਪੜਾ ਪਰਿਵਾਰ ਦੇ ਉਦਮ ਸਦਕਾ ਜਗਬਾਣੀ ਸਮੂਹ ਅਤੇ ਕੈਮਿਸਟ ਐਸੋਸੀਏਸ਼ਨ ਵੱਲੋਂ ਇਹ ਖੂਨਦਾਨ ਕੈਂਪ ਲਗਾਇਆ ਗਿਆ ਵਾ। ਇਹ ਬਹੁਤ ਵਧੀਆ ਉਪਰਾਲਾ ਵਾ, ਇਹਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਥੋੜ੍ਹੀ ਆ। ਮੈਂ ਦੇਖ ਰਿਹਾ ਕਿ ਪਿਛਲੇ ਕਈ ਸਾਲਾਂ ਤੋਂ ਇਹ ਜਿਹੜਾ ਕੈਮਿਸਟ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਇਹ ਕੈਂਪ ਲੱਗ ਰਹੇ ਨੇ। ਸੋ ਇਹ ਜਿਹੜਾ ਖੂਨਦਾਨ ਆ, ਇਹਦੇ ਨਾਲ ਜਿਹੜੀਆਂ ਖੂਨ ਦੀ ਘਾਟ ਕਰਕੇ ਜਾਂ ਖੂਨ ਵਗਣ ਕਰਕੇ ਜਿਹੜੀਆਂ ਜਾਨਾਂ ਜਾਂਦੀਆਂ ਨੇ, ਉਹਨਾਂ ਨੂੰ ਬਚਾਇਆ ਜਾ ਸਕਦਾ ਵਾ। ਸੋ ਨੌਜਵਾਨਾਂ ਨੂੰ ਅਪੀਲ ਆ ਕਿ ਖੂਨਦਾਨ ਕਰਨ ਦੇ ਵਾਸਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਵਾ। ਜਿਹੜੀਆਂ ਖੂਨ ਦੀ ਘਾਟ ਕਰਕੇ ਜਾਨਾਂ ਜਿਹੜੀਆਂ ਜਾਂਦੀਆਂ ਨੇ, ਉਹਨਾਂ ਨੂੰ ਬਚਾਇਆ ਜਾ ਸਕੇ। ਤੇ ਇਹ ਕਈ ਇਹ ਧਾਰਨਾ ਬਣੀ ਹੈ ਜੀ, ਖੂਨ ਦੇਣ ਦੇ ਨਾਲ ਖੂਨ ਘੱਟ ਜਾਂਦਾ ਵਾ ਜਾਂ ਕੋਈ ਮੁਸ਼ਕਲ ਆਉਂਦੀ ਆ ਜਾਂ ਕਮਜ਼ੋਰੀ ਆਉਂਦੀ ਆ, ਇਹੋ ਜਿਹੀ ਕੋਈ ਗੱਲ ਨਹੀਂ। ਖੂਨ ਜਿਹੜਾ ਦਿੱਤਾ ਹੋਇਆ ਵਾ, ਬਹੁਤ ਜਲਦੀ ਪੂਰਾ ਹੋ ਜਾਂਦਾ। 3 ਕੁ ਮਹੀਨੇ ਬਾਅਦ ਉਹੀ ਵਿਅਕਤੀ ਜਿਹੜਾ ਦੁਬਾਰਾ ਖੂਨ ਦੇਣ ਦੇ ਕਾਬਲ ਹੋ ਜਾਂਦਾ ਵਾ। ਜਿੰਨੀ ਮਰਜ਼ੀ ਔਰ ਜਿੰਨੀ ਵਾਰੀ ਮਰਜ਼ੀ ਖੂਨ ਦਿਓ, ਖੂਨ ਜਿਹੜਾ ਬਣਦਾ ਰਹਿੰਦਾ ਵਾ ਸਰੀਰ ਦੇ ਵਿੱਚ। ਸੋ ਇਸ ਕਰਕੇ ਨੌਜਵਾਨਾਂ ਨੂੰ ਮੇਰੀ ਅਪੀਲ ਆ ਕਿ ਵੱਧ ਤੋਂ ਵੱਧ ਖੂਨਦਾਨ ਕਰਕੇ ਆਹ ਜਿਹੜੀਆਂ ਖੂਨ ਦੀ ਘਾਟ ਕਰਕੇ ਜਾਈ ਜਾਂਦੀਆਂ ਜਾਨਾਂ ਨੇ, ਉਹਨਾਂ ਨੂੰ ਬਚਾਉਣ ਦੇ ਵਾਸਤੇ ਸਾਨੂੰ ਯਤਨ ਕਰਨੇ ਚਾਹੀਦੇ।
ਧੰਨਵਾਦ। ਇਹ ਸਨ ਡਾਕਟਰ ਕਸ਼ਮੀਰ ਸਿੰਘ ਸੋਹਲ, ਵਿਧਾਇਕ ਹਲਕਾ tarn taran ਤੋਂ। ਔਰ ਅਸੀਂ ਹੁਣ ਗੱਲ ਕਰਾਂਗੇ ਵਿਧਾਇਕ ਖਡੂਰ ਸਾਹਿਬ ਹਲਕਾ ਤੋਂ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਜਿਨ੍ਹਾਂ ਨੇ ਆਪਣਾ ਖੂਨਦਾਨ ਵੀ ਕੀਤਾ ਹੈ ਔਰ ਉਹ ਕੀ ਕਹਿਣਾ ਚਾਹੁੰਦੇ, ਇਸ ਸੰਬੰਧੀ ਉਹਨਾਂ ਨਾਲ ਗੱਲਬਾਤ ਕਰਾਂਗੇ। ਨਮਸਕਾਰ ਡਾਕਟਰ ਸਾਹਿਬ ਭਾਈ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜਗਬਾਣੀ ਵਿੱਚ।
ਜੀ, ਧੰਨਵਾਦ ਜੀ।
ਤੁਸੀਂ ਅੱਜ ਖੂਨਦਾਨ ਕੀਤਾ ਵਾ ਔਰ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਔਰ ਅੱਗੇ ਤੁਸੀਂ ਨੌਜਵਾਨ ਪੀੜ੍ਹੀ ਤੋਂ ਇਲਾਵਾ ਤੰਦਰੁਸਤ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਅੱਜ ਲਾਲਾ ਜਗਤ ਨਾਰਾਇਣ ਜੀ ਦੀ 43ਵੀਂ ਬਰਸੀ ਤੇ ਜਿਹੜਾ ਜਗਬਾਣੀ ਵੱਲੋਂ, ਪੰਜਾਬ ਕੇਸਰੀ ਵੱਲੋਂ ਤੇ ਕੈਮਿਸਟ ਸਾਰੇ ਜਿਹੜੇ ਉਹਨਾਂ ਵੱਲੋਂ ਜਿਹੜਾ ਅੱਜ ਖੂਨਦਾਨ ਕੈਂਪ ਲਾਇਆ ਗਿਆ, ਉਹਦੇ ਵਿੱਚ ਪਹੁੰਚ ਕੇ ਆਪਣਾ ਖੂਨ ਜਿਹੜਾ ਉਹ ਦਾਨ ਕੀਤਾ ਹੈ। ਖੂਨਦਾਨ ਇੱਕ ਜਿਹੜੀ ਵੱਡੀ ਸੇਵਾ ਵਾ। ਜੇ ਸਮੇਂ ਤੇ ਕਿਸੇ ਨੂੰ ਖੂਨ ਮਿਲ ਜਾਂਦਾ, ਜਿਹਨੂੰ ਲੋੜ ਹੈ, ਤੇ ਉਹਦੀ ਜਿਹੜੀ ਜਾਨ ਆ ਉਹ ਬਚ ਜਾਂਦੀ ਹੈ। ਸੋ ਜਿਵੇਂ ਮੇਰੇ ਤੋਂ ਪਹਿਲਾਂ ਐਮਐਲਏ ਸਾਹਿਬ ਡਾਕਟਰ ਸੋਹਲ ਜੀ ਨੇ ਦੱਸਿਆ ਕਿ ਇੱਕ ਜਿਹੜਾ ਲੋਕਾਂ 'ਚ ਡਰ ਜਾਂ ਇੱਕ ਵਹਿਮ ਪਾਇਆ ਜਾਂਦਾ ਕਿ ਖੂਨ ਘਟ ਜਾਂਦਾ ਵਾ ਜਾਂ ਖੂਨ ਕਢਾਉਣ ਦੇ ਨਾਲ ਆਹ ਨੁਕਸਾਨ ਹੋ ਸਕਦੀ, ਇੱਦਾਂ ਦੀ ਕੋਈ ਗੱਲ ਨਹੀਂ। ਸਾਨੂੰ ਨੌਜਵਾਨਾਂ ਨੂੰ ਹਮੇਸ਼ਾ ਇਸ ਸੇਵਾ ਦੇ ਵਿੱਚ ਅੱਗੇ ਵਧਣਾ ਚਾਹੀਦਾ ਹੈ ਤੇ ਕਿਉਂਕਿ ਨੌਜਵਾਨੀ ਵੇਲੇ ਹੀ ਖੂਨ ਜਿਹੜਾ ਬਹੁਤ ਛੇਤੀ ਜਿਹੜੀ ਸਾਡਾ ਸਰੀਰ ਆ ਉਹਦੀ ਭਰਪਾਈ ਕਰ ਲੈਂਦਾ, ਉਹਨੂੰ ਬਣਾ ਦਿੰਦਾ ਤੇ ਜਿਹਦੇ ਨਾਲ ਸਾਡੇ ਜੇ ਅਸੀਂ ਖੂਨ ਦਿੰਦੇ ਹਾਂ ਤੇ ਕੀਮਤੀ ਜਾਨਾਂ ਜਿਹੜੀਆਂ ਉਹ ਹਸਪਤਾਲਾਂ ਦੇ ਵਿੱਚ ਜਿਹੜੀਆਂ ਉਹ ਬਚ ਸਕਦੀਆਂ ਨੇ। ਸੋ ਇਨਸਾਨ ਦਾ ਸਭ ਤੋਂ ਵੱਡਾ ਜਿਹੜਾ ਕਰਤੱਵ ਉਹ ਇਹੀ ਹੈ ਕਿ ਖੂਨਦਾਨ ਕਰਕੇ ਕਿ ਸੱਚੀ ਸੇਵਾ ਹੈ, ਇਹਦਾ ਜਿਹੜਾ ਉਹ ਕਰਨੀ ਚਾਹੀਦੀ ਹੈ।
ਇਹ ਸਨ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਤੋਂ ਇਲਾਵਾ ਹੋਰ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਖੂਨਦਾਨ ਜ਼ਰੂਰ ਕਰਨ, ਜਿਸ ਤਰ੍ਹਾਂ ਕਿ ਉਹਨਾਂ ਨੇ ਆਪ ਖੁਦ ਖੂਨਦਾਨ ਕਰਕੇ ਇੱਕ ਮਿਸਾਲ ਪੇਸ਼ ਕੀਤੀ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੀ ਜਿਹੜੀ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹ ਵੀ ਇਸ ਕੰਮ ਵਿੱਚ ਆਪਣਾ ਵਿਸ਼ੇਸ਼ ਯੋਗਦਾਨ ਪਾਵੇਗੀ ਔਰ ਲੋੜਵੰਦ ਮਰੀਜ਼ਾਂ ਦੀ ਜਾਨ ਨੂੰ ਬਚਾਉਣ ਵਿੱਚ ਸਫਲ ਹੋਵੇਗੀ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ। ਹਾਂਜੀ, ਤੁਹਾਡਾ ਕੀ ਨਾਮ ਹੈ ਔਰ ਤੁਹਾਡੀ ਏਜ ਕਿੰਨੀ ਹੈ ਔਰ ਕਿੰਨੀ ਵਾਰ ਖੂਨਦਾਨ ਦੇ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨੇਮ ਮਨਮੀਤ ਕੌਰ ਆ ਔਰ ਮੈਂ 23 ਸਾਲ ਦੀ ਹਾਂ ਔਰ ਮੈਂ ਪਹਿਲੀ ਵਾਰ ਖੂਨ ਦੇਣ ਆਈ ਹਾਂ ਔਰ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ। ਔਰ ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜੀ ਵੀ ਹੈਲਦੀ ਲੇਡੀਜ਼ ਨੇ ਔਰ ਜਿਹੜੇ ਕਿ ਹੈਲਦੀ ਹੈਗੇ ਬਿਲਕੁਲ, ਉਹਨਾਂ ਨੂੰ ਖੂਨ ਜ਼ਰੂਰ ਦਾਨ ਕਰਨਾ ਚਾਹੀਦਾ ਹਰ 3 ਮਹੀਨੇ ਬਾਅਦ ਔਰ ਮੈਨੂੰ ਬਹੁਤ ਹੀ ਵਧੀਆ ਫੀਲ ਹੋ ਰਿਹਾ।
ਕੀ ਅਪੀਲ ਕਰਦੇ ਹੋ ਔਰ ਤੁਹਾਨੂੰ ਕੀ ਸਨਮਾਨ ਮਿਲਿਆ ਇਹਦੇ ਵਿੱਚ?
ਮੈਨੂੰ ਸਰਟੀਫਿਕੇਟ ਨਾਲ ਸਨਮਾਨਿਤ ਕੀਤਾ ਗਿਆ ਔਰ ਇੱਕ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਔਰ ਇਹ ਬਹੁਤ ਹੀ ਬਹੁਤ ਹੀ ਵਧੀਆ ਗੱਲ ਹੈ ਕਿ ਸਾਨੂੰ ਹਰ 3 ਮਹੀਨੇ ਬਾਅਦ ਖੂਨ ਜ਼ਰੂਰ ਦਾਨ ਕਰਨਾ ਚਾਹੀਦਾ।
ਅੱਜ
ਕੀ ਨਾਮ ਹੈ ਔਰ ਤੁਸੀਂ ਅੱਜ ਖੂਨਦਾਨ ਕਰਨ ਪਹੁੰਚੇ ਜੇ, ਕੀ ਲੋਕਾਂ ਨੂੰ ਅਪੀਲ ਕਰਦੇ ਹੋ?
ਮੈਂ ਗੁਰਸੇਵਕ ਸਿੰਘ ਔਲਖ ਆਪਣੀ ਆਮ ਆਦਮੀ ਪਾਰਟੀ ਵੱਲੋਂ ਜੋ ਲਾਲਾ ਜਗਤ ਨਰਾਇਣ ਜੀ ਦੀ 43ਵੀਂ ਬਰਸੀ ਦੇ ਮੌਕੇ ਦੇ ਉੱਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਰਮਨ ਜੀ ਅਤੇ ਕੈਮ ਐਸੋਸੀਏਸ਼ਨ ਵੱਲੋਂ ਜੋ ਖੂਨਦਾਨ ਕੈਂਪ ਲਗਾਇਆ ਜਾਂਦਾ, ਉਸ ਵਿੱਚ ਅਸੀਂ ਆਪਣੇ ਸਾਥੀਆਂ ਸਮੇਤ ਹਾਜ਼ਰ ਹੋ ਕੇ ਖੂਨਦਾਨ ਕੀਤਾ ਤੇ ਮੈਂ ਇਹਨਾਂ ਦੇ ਇਸ ਕੰਮ ਦੀ ਸ਼ਲਾਘਾ ਕਰਦਾ। ਇਹ ਇੱਕ ਬਹੁਤ ਵੱਡੀ ਮਨੁੱਖਤਾ ਦੀ ਸੇਵਾ ਵਾ। ਜਿਸ ਤਰ੍ਹਾਂ ਲਾਲਾ ਜਗਤ ਨਰਾਇਣ ਜੀ ਨੇ ਹਮੇਸ਼ਾ ਲੋਕਾਂ ਦੀ ਸੇਵਾ ਕੀਤੀ, ਚੰਗੀ ਸੋਚ ਦੇ ਨਾਲ, ਚੰਗੀ ਅਗਵਾਈ ਦੇ ਨਾਲ ਇੱਕ ਚੰਗੀ ਅਖਬਾਰ ਦੇ ਸੰਪਾਦਕ ਰਹੇ, ਲੋਕਾਂ ਨੂੰ ਦੇ ਵਿੱਚ ਚੰਗਾ ਨਾਮਣਾ ਖੱਟਿਆ। ਇਸ ਤਰ੍ਹਾਂ ਹੀ ਇਹ ਖੂਨਦਾਨ ਕੈਂਪ ਕਰਕੇ ਇਹ ਸਾਰੇ ਬਹੁਤ ਵੱਡਾ ਚੰਗਾ ਉਪਰਾਲਾ ਕਰ ਰਿਹਾ। ਮੈਂ ਅਪੀਲ ਕਰਦਾ ਸਾਰਿਆਂ ਨੂੰ ਵੀ ਇਸ ਨੂੰ ਅੱਗੇ ਤੋਂ ਅਗਲੇ ਸਾਲ ਇਸ ਨੂੰ ਵੱਡਾ ਕੀਤਾ ਜਾਵੇ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦਾ ਖੂਨ ਦਿੱਤਾ ਜਾਵੇ।
ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ ਔਰ ਉਮਰ ਕਿੰਨੀ ਤੁਹਾਡੀ ਔਰ ਖੂਨਦਾਨ ਕੀਤਾ ਜੀ, ਕੀ ਮਹਿਸੂਸ ਹੋਇਆ, ਕਿਸ ਤਰ੍ਹਾਂ ਦਾ ਸਨਮਾਨ ਕੀਤਾ ਗਿਆ?
ਨਾਮ ਮੇਰਾ ਦਲਜੀਤ ਸਿੰਘ ਜੀ, 18 ਸਾਲ ਉਮਰ ਆ ਮੇਰੀ ਅਤੇ ਅੱਜ ਮੈਨੂੰ ਪਤਾ ਲੱਗਾ ਕਿ ਜਗਬਾਣੀ ਵੱਲੋਂ ਕੈਂਪ ਲੱਗਾ ਸੀ ਖੂਨਦਾਨ ਦਾ ਅਤੇ ਮੈਨੂੰ ਪਤਾ ਲੱਗਾ ਖੂਨਦਾਨ ਕਰਨਾ ਚੰਗਾ ਹੁੰਦਾ ਵਾ ਅਤੇ ਮੈਂ ਖੂਨਦਾਨ ਕੀਤਾ ਆ ਅਤੇ ਜਗਬਾਣੀ ਵੱਲੋਂ ਇੱਕ ਸਰਟੀਫਿਕੇਟ ਖੂਨਦਾਨ ਦਾ ਅਤੇ ਮੈਡਲ ਮਿਲਿਆ ਆ ਅਤੇ ਖਾਣ ਨੂੰ ਡਾਈਟ ਮਿਲੀ ਆ।
ਕੀ ਲੋਕਾਂ ਨੂੰ ਉਮੀਦ ਕਰਦੇ ਜੀ ਜਾਂ ਅਪੀਲ ਕਰਦੇ ਜੀ?
ਸਾਰਿਆਂ ਨੂੰ ਖੂਨਦਾਨ, ਨੌਜਵਾਨਾਂ ਨੂੰ ਦਾਨ ਕਰਨਾ ਚਾਹੀਦਾ ਵਾ ਅਤੇ ਕਈ ਲੋਕਾਂ ਦੇ ਕੰਮ ਵੀ ਹੁੰਦਾ ਵਾ ਜਿਹਨਾਂ ਨੂੰ ਘਾਟ ਹੁੰਦੀ ਖੂਨਦਾਨ ਦੀ ਅਤੇ ਬਾਕੀ ਆਪਣੇ ਸਰੀਰ 'ਚੋਂ ਬਿਮਾਰੀਆਂ ਘਟਦੀਆਂ, ਖੂਨਦਾਨ ਕਰਨਾ ਚੰਗਾ ਹੁੰਦਾ।
ਕਿੰਨੀ ਵਾਰੀ ਕਰ ਰਹੇ ਤੁਸੀਂ?
ਇਹ ਪਹਿਲੀ ਵਾਰ ਫਸਟ ਟਾਈਮ ਕੀਤਾ ਹੈ।
ਹਾਂਜੀ, ਤੁਹਾਡਾ ਕੀ ਨਾਮ ਹੈ ਔਰ ਤੁਹਾਡੀ ਉਮਰ ਕਿੰਨੀ ਹੈ ਔਰ ਖੂਨਦਾਨ ਕਰਕੇ ਕਿਸ ਤਰ੍ਹਾਂ ਮਹਿਸੂਸ ਹੋਇਆ?
ਮੇਰਾ ਨਾਮ ਰਾਜਵੀਰ ਸਿੰਘ ਆ ਅਤੇ ਮੇਰੀ ਉਮਰ 18 ਸਾਲ ਆ।
ਹਾਂ।
ਅਤੇ ਮੈਂ ਪਹਿਲੀ ਵਾਰੀ ਖੂਨਦਾਨ ਕੈਂਪ 'ਤੇ ਆਇਆ ਹੋਇਆ। ਜਗਬਾਣੀ ਵੱਲੋਂ ਇਹ ਕੈਂਪ ਲਗਾਇਆ ਗਿਆ ਸੀ ਅਤੇ ਮੈਨੂੰ ਬਹੁਤ ਵਧੀਆ ਲੱਗਾ।
ਸਨਮਾਨ ਵਿੱਚ ਕੀ ਮਿਲਿਆ ਤੁਹਾਨੂੰ?
ਸਨਮਾਨ ਵਿੱਚ ਮੈਡਲ ਅਤੇ ਨਾਲ ਸਰਟੀਫਿਕੇਟ ਪੂਰਾ ਪ੍ਰੋਪਰ।
ਅੱਜ ਖੂਨਦਾਨ ਵੀ ਕੀਤਾ ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਜੇ ਬੀਜੇਪੀ ਦੇ, ਔਰ ਕੀ ਅਪੀਲ ਕਰਨੀ ਚਾਹੁੰਦੇ ਔਰ ਨੌਜਵਾਨਾਂ ਨੂੰ ਅੱਗੇ?
ਮੈਂ ਸਭ ਤੋਂ ਪਹਿਲਾਂ ਸਾਡੇ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ, ਜਿਨ੍ਹਾਂ ਦੀ 43ਵੀਂ ਬਰਸੀ ਨੂੰ ਸਮਰਪਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਖੂਨਦਾਨ ਕੈਂਪ ਲਾਇਆ ਗਿਆ, ਕਿਉਂਕਿ ਖੂਨਦਾਨ ਇੱਕ ਮਹਾਂਦਾਨ ਕੈਂਪ ਆ ਕਿ ਸਾਨੂੰ ਇਹੋ ਜਿਹੇ ਸਮਾਜਿਕ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੁਹਾਡੀ ਸਮੁੱਚੀ ਟੀਮ ਦਾ, ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਇੰਚਾਰਜ ਰਮਨ ਜੀ, ਉਹਨਾਂ ਦੀ ਸਮੁੱਚੀ ਟੀਮ ਦਾ, ਜਿਹੜੇ ਹਰ ਸਾਲ ਇਹ ਯੋਗ ਉਪਰਾਲਾ ਕਰਕੇ ਇੱਕ ਪੂਰੇ ਜ਼ਿਲ੍ਹੇ ਦੇ ਵਿੱਚ ਸੁਨੇਹਾ ਜਾਂਦਾ, ਕਿਉਂਕਿ ਖੂਨਦਾਨ ਦੇ ਨਾਲ ਕਿਸੇ ਟਾਈਮ ਵੀ ਕਿਸੇ ਇਨਸਾਨ ਦੀ ਜਾਨ ਬਚਾਉਣੀ ਇੱਕ ਮਹਾਂਦਾਨ। ਤੇ ਮੈਂ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਆਈ ਹੋਈ ਟੀਮ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਜ਼ਿਲ੍ਹਾ ਇੰਚਾਰਜ ਰਮਨ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਤੇ ਸਮੁੱਚੇ ਜ਼ਿਲ੍ਹਾ ਵਾਸੀਆਂ ਨੂੰ ਅਪੀਲ ਵੀ ਕਰਦਾ ਕਿ ਸਾਨੂੰ ਇਹੋ ਜਿਹੇ ਸਮਾਜ ਸੇਵੀ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ। ਇਹਨਾਂ ਸ਼ਬਦਾਂ ਦੇ ਨਾਲ ਫਿਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਧੰਨਵਾਦ ਜੀ।
ਸਵਰਗਵਾਸੀ ਸ਼੍ਰੀ ਲਾਲਾ ਜਗਤ ਨਰਾਇਣ ਜੀ ਦੇ ਬਰਸੀ ਉੱਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਬੜੀ ਅੱਛੀ ਗੱਲ ਹੈ ਜੀ। 110 ਦੇ ਕਰੀਬ ਡੋਨਰਸ ਪਹੁੰਚ ਚੁੱਕੇ ਨੇ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ ਹੈ ਤੇ ਹਜੇ ਵੀ ਕੈਂਪ ਚੱਲ ਰਿਹਾ ਹੈ। ਸਾਡੇ ਦੋਨੋਂ ਬਲੱਡ ਬੈਂਕ ਦੀਆਂ ਟੀਮਾਂ ਤਰਨਤਾਰਨ ਜ਼ਿਲ੍ਹੇ ਦੀਆਂ, ਤਰਨਤਾਰਨ ਅਤੇ ਪੱਟੀ ਦੀਆਂ ਟੀਮਾਂ ਇੱਥੇ ਪਹੁੰਚ ਚੁੱਕੀ ਹੈ।
ਬਲੀਡ ਕਰਕੇ ਬਲੱਡ ਨੂੰ ਸੰਭਾਲਿਆ ਜਾ ਰਿਹਾ ਹੈ। ਖੂਨਦਾਨ ਮਹਾਂਦਾਨ ਦੇ ਤੌਰ ਤੇ ਜਿਸ ਤਰ੍ਹਾਂ ਹਰ ਸਾਲ ਇੱਕ ਜਗਬਾਣੀ ਗਰੁੱਪ ਵੱਲੋਂ ਇਹ ਲਗਾਇਆ ਜਾਂਦਾ ਹੈ ਜੀ, ਬੜਾ ਸੋਹਣਾ ਉਪਰਾਲਾ ਹੈ ਤੇ ਮੈਂ ਧੰਨਵਾਦ ਕਰਦਾ ਹਾਂ ਜਗਬਾਣੀ ਗਰੁੱਪ ਦਾ ਅਤੇ ਧਾਲੀਵਾਲ ਹਸਪੀਟਲ ਦੇ ਜਿਹੜੇ ਮੈਨੇਜਮੈਂਟ ਵੱਲੋਂ ਬੜਾ ਸੋਹਣਾ ਕੈਂਪ ਲਗਾਇਆ ਗਿਆ ਹੈ। ਅੱਛਾ ਕੰਮ ਹੈ ਜੀ, ਬਹੁਤ ਸੋਹਣਾ ਉਪਰਾਲਾ ਹੈ। ਮੈਂ ਵਧਾਈ ਦਿੰਦਾ ਹਾਂ ਜਗਬਾਣੀ ਗਰੁੱਪ ਨੂੰ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਹੈ। ਇਸ ਦੇ ਵਰਗਾ ਕੋਈ ਦਾਨ ਨਹੀਂ ਹੁੰਦਾ ਜਿਹਦੇ ਨਾਲ ਆਪਾਂ ਕੀਮਤੀ ਜਾਨਾਂ ਬਚਾਉਂਦੇ ਹਾਂ। ਥੈਲੇਸੀਮੀਆ ਗਰੁੱਪ ਜਿਹੜਾ ਬਿਮਾਰੀ ਹੈ, ਉਹ ਵੀ ਡੋਨਰਸ ਨੂੰ ਫ੍ਰੀ ਡੋਨੇਟ ਕਰਨਾ, ਇਸ ਤਰ੍ਹਾਂ ਇੱਕ ਆਪਣੇ ਅੰਗ ਦਾ ਬਹੁਤ ਸੋਹਣਾ ਇਹ ਅੰਗ ਮੰਨਦੇ ਹਾਂ ਆਪਾਂ ਇਹਨੂੰ, ਆਪਾਂ ਖੂਨ ਨੂੰ। ਅਤੇ ਜਿਹੜੇ ਆਪਣੇ ਟਰੋਮਾ ਦੇ ਮਰੀਜ਼ ਆਉਂਦੇ ਨੇ, ਜਿਨ੍ਹਾਂ ਨੂੰ ਲੋੜ ਹੁੰਦੀ ਹੈ ਬਹੁਤ ਜ਼ਿਆਦਾ ਖੂਨ ਦੀ, ਉਹਦੀ ਵੀ ਹੈਲਪ ਹੁੰਦੀ ਹੈ। ਸੋ ਇਸ ਤਰ੍ਹਾਂ ਹੀ ਇਹ ਜਾਰੀ ਰੱਖਣ। ਹੋਰ ਵੀ ਮਰੀਜ਼ ਆ ਰਹੇ ਨੇ ਜਿਹੜੇ ਇਹਨਾਂ ਦੇ ਸੰਸਥਾ ਦੇ ਵੱਲੋਂ ਡੋਨਰ ਆ ਰਹੇ ਨੇ। ਉਮੀਦ ਕਰਦਾ ਇਹਨਾਂ ਨੂੰ ਫੋਲੋ ਕਰਕੇ ਹੋਰ ਵੀ ਸੰਸਥਾਵਾਂ ਇਸ ਤਰ੍ਹਾਂ ਹੀ ਖੂਨਦਾਨ ਕਰਨਗੀਆਂ। ਇੰਨਾ ਕਹਿੰਦਾ ਹੀ ਮੈਂ ਧੰਨਵਾਦ ਕਰਦਾ ਹਾਂ। ਧੰਨਵਾਦ।